ਲਓ ਜੀ, ਅੱਜ ਦਾ ਆਪਣਾ ਸਵਾਲ ਆ, ਆਪਣੇ ਕੋਲ ਚਾਰ ਇੱਟਾਂ ਆ। ਇਹ ਮਿਸਤਰੀਆਂ ਲਈ, ਸਾਰੇ ਵੀਰਾਂ ਲਈ ਸਵਾਲ ਹੋ ਸਕਦਾ ਆ, ਜਿਹੜਾ ਮਰਜ਼ੀ ਇਹਦਾ ਜਵਾਬ ਦੇ ਸਕਦਾ। ਚਾਰ ਇੱਟਾਂ ਆ, ਸਵਾਲ ਬਿਲਕੁਲ ਸਿੰਪਲ ਆ। ਇਹ ਆਪਾਂ ਚਾਰ ਇੱਟਾਂ ਤੋਂ ਕਰਨਾ ਆ, ਇੱਕ ਕੌਲਾ ਤਿਆਰ ਕਰਨਾ ਆ ਇੱਕ ਫੁੱਟ ਦਾ, ਫੁੱਟ ਬਾਈ ਫੁੱਟ ਦਾ ਕੌਲਾ ਤਿਆਰ ਕਰਨਾ ਆ। ਇਹ ਤੋੜਨੀ ਨਹੀਂ ਇੱਟ, ਨਾ ਕੁਛ ਕਰਨੀ ਆ। ਆਜਾ ਮਿਸਤਰੀ, ਤੂੰ ਵੀ ਆਜਾ ਇੱਧਰ ਆ ਜਾ।
ਚੱਲ ਮਿਸਤਰੀ ਇੱਧਰ।
ਦੱਸ, ਫੁੱਟ ਬਾਈ ਫੁੱਟ ਦਾ ਕੌਲਾ ਤਿਆਰ ਕਰਨਾ ਆ।
ਫੁੱਟ ਬਾਈ ਫੁੱਟ ਦਾ ਕੌਲਾ ਤਿਆਰ ਕਰਨਾ ਚਾਰ ਇੱਟਾਂ ਦੇ ਨਾਲ।
ਇੱਥੇ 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 ਲਿਆ ਤੂੰ ਚਾਰ ਇੱਟਾਂ ਦੇ ਨਾਲ ਲਾਗੇ ਕਰ ਲਵਾਂਗੇ। ਦੇਖ ਕੇ ਮਿੰਟੂ ਕਰ, ਚੱਲ ਆਵਾਜ਼ ਵੀ ਆਵੇ।
ਬਹੁਤ ਲਾਗੇ ਆ, ਦਿਖਦੀ ਆ ਫਿਰ ਤੁਹਾਡੀ ਫੋਟੋ ਨਹੀਂ ਆਉਣੀ।
ਕਰ ਮਿੰਟੂ, ਮਿੰਟੂ ਕਰ ਤੂੰ ਦੇਖ ਹੋ ਜੂ। ਚਾਰ ਇੱਟਾਂ ਦਾ ਮਤਲਬ ਫੁੱਟ ਬਾਈ ਫੁੱਟ ਦਾ ਕੌਲਾ ਤਿਆਰ ਕਰਨਾ ਆਪਾਂ।
ਅੱਛਾ, ਫੁੱਟ ਬਾਈ ਫੁੱਟ ਦਾ ਕੌਲਾ ਤਿਆਰ ਕਰਨਾ
ਫੁੱਟ ਬਾਈ ਫੁੱਟ ਦਾ ਹੋਣਾ ਚਾਹੀਦਾ ਹੈ।
ਚਾਰ ਇੱਟਾਂ ਦਾ। ਇੱਕ ਇੱਟ ਘਟ ਗਈ ਆ।
ਇਹ ਫੁੱਟ ਦਾ ਥੋੜਾ ਰਹਿ ਗਿਆ ਹੈ।
ਹੂੰ।
ਮੀਟਰ ਚੱਲ ਉਦਾਂ ਹੀ ਪਤਾ ਲੱਗ ਜਾਂਦਾ ਆ।
ਇੱਟ ਘਟ ਗਈ ਭਾਈ।
ਇੱਟਾਂ ਚਾਰਾਂ ਦੇ ਬਣਾਉਣਾ ਆ। ਇਹ ਦੇਖੋ ਹੁਣ ਕਿੱਦਾਂ ਬਣੂਗਾ, ਕਿੱਦਾਂ ਨਹੀਂ ਬਣੂਗਾ। ਜਿਹੜੇ ਵੀ ਇੰਟੈਲੀਜੈਂਟ ਵੀਰ ਆ ਮਿਸਤਰੀ, ਜ਼ਰੂਰ ਸਾਨੂੰ ਇਹਦਾ ਮਤਲਬ ਜੇ ਸਾਨੂੰ ਪਤਾ ਲੱਗ ਗਿਆ ਅਸੀਂ ਤੁਹਾਨੂੰ ਦੱਸਾਂਗੇ, ਜੇ ਨਹੀਂ ਪਤਾ ਲੱਗਿਆ ਸਾਨੂੰ ਕਮੈਂਟਾਂ ਵਿੱਚ ਜਾਂ ਸਾਨੂੰ ਬਣਾ ਕੇ ਦਿਖਾਓ।
ਦੇਖੋ, ਟਰਾਈ ਕਰੋ ਤੁਸੀਂ ਵੀ ਮਾੜੀ ਜੀ।
ਇੱਦਾਂ ਖੜਾ ਕਰਕੇ ਬਣ ਜੂ। ਇਹ ਬਣ ਗਿਆ ਨੌ ਬਾਈ ਨੌ। ਆਹ ਕਿੰਨੇ ਤਿੰਨ ਇੰਚੀ ਇੱਧਰ ਨੂੰ ਹੁੰਦੀ ਹੈ ਨਾ।
ਹੂੰ।
ਨੌ ਬਾਈ ਪੰਦਰਾਂ ਬਣ ਗਿਆ ਇਹ। ਸਮਝ ਹੀ ਨਹੀਂ ਪੈ ਰਹੀ ਹੈਗੀ। ਤੇ ਹੋਰ ਕੋਈ ਹੱਲ ਇਹਦਾ ਉਹ ਰੱਖ ਕੇ ਦੇਖੀਏ। ਨੌ ਬਾਈ ਨੌ ਦਾ ਹੋ ਗਿਆ
ਨੌ ਬਾਈ ਨੌ ਦਾ ਹੋ ਗਿਆ।
ਇੱਦਾਂ ਇਹ ਤਰੀਕੇ ਨਾਲ ਕਿੱਦਾਂ ਬਣ ਗਿਆ ਮੈਨੂੰ ਲੱਗਦਾ ਮਿੰਟੂ।
ਨੌ ਤਿੰਨ ਬਾਰਾਂ।
ਨੌ ਤਿੰਨ ਬਾਰਾਂ, ਨੌ ਤਿੰਨ ਬਾਰਾਂ, ਨੌ ਤਿੰਨ ਬਾਰਾਂ।
ਨੌ ਤਿੰਨ ਬਾਰਾਂ ਹੋ ਗਿਆ ਜੀ।
ਆਹ ਦੇਖ ਇੱਧਰ ਲਾ ਕੇ, ਮੈਂ ਲਾਗੇ ਕਰਕੇ ਦਿਖਾਓ ਜੀ।
ਬਣ ਗਈ।
ਆਹ ਦੇਖੋ ਜੀ, ਬਣਾਤਾ ਆਪਾਂ ਫੁੱਟ ਬਾਈ ਫੁੱਟ ਦਾ ਕੌਲਾ। ਬਾਕੀ ਤੁਸੀਂ ਆਪਣੇ ਕਮੈਂਟਾਂ ਵਿੱਚ ਜੇ ਵਧੀਆ ਲੱਗੇ ਤਾਂ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।